ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਜੋਤ ਸਿੰਘ ਹੈ ਜੀ ਤੇ ਅਸੀਂ ਪਿੰਡ ਇਬਨ ਕਲਾਂ ਦੇ ਵਸਨੀਕ ਹਾਂ ਜੀ। ਤੇ ਇੱਥੋਂ ਸੰਗਤ ਜਾਂਦੀ ਹੈ ਪਹੁਵਿੰਡ ਸਾਹਿਬ। ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੋਂ ਅਗਲਾ ਜਿਹੜਾ ਵੀ ਐਤਵਾਰ ਆਉਂਦਾ ਹੈ, ਉੱਥੇ ਬੜੀ ਧੂਮ-ਧਾਮ ਨਾਲ ਪਹੁਵਿੰਡ ਸਾਹਿਬ ਨਗਰ ਕੀਰਤਨ ਜਾਂਦਾ ਹੈ ਤੇ ਸੰਗਤਾਂ ਇਧਰੋਂ ਦੀ ਜਾਂਦੀਆਂ ਹਨ। ਤੇ ਅਸੀਂ ਤਕਰੀਬਨ ਪੰਜ ਛੇ ਸਾਲਾਂ ਤੋਂ ਰੋਹ ਦੀ ਖੀਰ ਦਾ ਲੰਗਰ ਚਲਾ ਰਹੇ ਹਾਂ ਸਾਰੇ ਇਲਾਕੇ ਨਿਵਾਸੀ, ਤੇ ਨਾਲ ਸ਼ਾਮ ਨੂੰ ਆਈਸਕ੍ਰੀਮ ਚੱਲਦੀ ਹੈ ਜੀ। ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਨੂੰ ਗੁਰੂ ਪੁਰਬ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਅਸੀਂ ਸਮੂਹ ਸਾਧ ਸੰਗਤ ਨੇ ਰਲ ਕੇ ਲੰਗਰ ਲਗਾਇਆ ਹੋਇਆ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਹਾਂ ਸੰਗਤ ਦੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ।
ਬਾਬਾ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ
ਸਾਧ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਸਾਧ ਸੰਗਤ ਨੂੰ ਕਹਿਣਾ ਚਾਹਾਂਗੇ ਜੀ, ਮਹਾਰਾਜ ਦੀ ਪ੍ਰੇਰਣਾ ਤੇ ਚੱਲੋ। ਜੋ ਗੁਰੂ ਸਾਹਿਬ ਨੇ ਕਿਹਾ, ਲੰਗਰ ਛਕੋ, ਵੰਡ ਛਕੋ।
ਅੱਜ ਦੇ ਯੂਥ ਨੂੰ ਕਹਿਣਾ ਚਾਹਾਂਗੇ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਅੱਜ ਦੀ ਸਰਕਾਰਾਂ ਨੂੰ ਵੀ ਇਹੀ ਕਹਿੰਦੇ ਆ ਕਿ ਇਸ ਅਹ ਪ੍ਰਤੀ ਧਿਆਨ ਦੇਣ, ਨੌਜਵਾਨਾਂ ਨੂੰ ਸਿੱਧੇ ਰਾਹ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਪ ਸਿੰਘ ਦੇ ਮਨ ਨੂੰ ਭਾਵੇ।
ਆਓ ਪ੍ਰਭੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜਨਮ ਦਿਹਾੜੇ ਦੀਆਂ ਸਾਰੀ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਜਿੱਦਾਂ ਹਰ ਸਾਲ ਦੀ ਤਰ੍ਹਾਂ ਬਾਬਾ ਦੀਪ ਸਿੰਘ ਜਨਮ ਦਿਨ ਤੇ ਬਾਬਾ ਦੀਪ ਸਿੰਘ ਜੀ ਆਪ ਲੰਗਰ ਕ- ਲਵਾਉਂਦੇ ਨੇ, ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੰਮ ਚੱਲ ਰਿਹਾ ਹੈ। ਬ੍ਰੈਡ ਪਕੌੜਾ ਲੰਗਰ ਆ, ਸਾਰੀ ਪਰਿਵਾਰ ਇਕੱਠਾ ਹੋ ਕੇ ਬਾਬਾ ਦੀਪ ਸਿੰਘ ਦੇ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਠੀਕ ਹੈ ਜੀ। ਸਾਡਾ ਭਰਾ ਗਿਆ ਜੀ ਨਿਊਜ਼ੀਲੈਂਡ, ਉਹ ਕਿਰਪਾ ਕਰੀ ਜਾਂਦਾ, ਮਾਇਆ ਭੇਜੀ ਜਾਂਦਾ, ਆਪਾਂ ਲੰਗਰ ਲਾਈ ਜਾਂਦੇ ਜੀ। ਬਾਬਾ ਦੀਪ ਸਿੰਘ ਭੇਜੀ ਜਾਂਦੇ, ਆਪਾਂ ਲੰਗਰ ਲਾਈ ਜਾਂਦੇ ਜੀ। ਇੱਥੇ ਬਾਬਾ ਜੀ ਚੜ੍ਹਦੀ ਕਲਾ ਰੱਖਣ ਜੀ, ਲੰਗਰ ਲਵਾਈ ਜਾਣ, ਕਿਰਪਾ ਕਰੀ ਜਾਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।